ਕਰਵਾ ਚੌਥ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਪਹਿਲੀ ਪਤਨੀ ਦੇ ਵੱਲੋਂ ਆਪਣੇ ਪਤੀ ਦੇ ਘਰ ਦੇ ਵਿੱਚ ਆ ਕੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਦੂਜੀ ਪਤਨੀ ਦੀ ਕੁੱਟਮਾਰ ਕੀਤੀ ਗਈ ਹੈ। ਵੇਖ ਸਕਦੇ ਹੋ ਕਿ ਉਸ ਨੂੰ ਆਪਣੀਆਂ ਕੁਝ ਸਾਥੀ ਮਹਿਲਾਵਾਂ ਦੇ ਨਾਲ ਵਾਲਾਂ ਤੋਂ ਫੜ ਕੇ ਘੜੀਸਿਆ ਜਾ ਰਿਹਾ, ਉਸ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਉਸ ਨੂੰ ਵਾਲਾਂ ਤੋਂ ਘੜੀਸ ਕੇ ਚੱਕ ਕੇ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਇਸ ਨੂੰ ਥਾਣੇ ਲੈ ਕੇ ਜਾਓ। ਦੱਸਦੀ ਕਿ ਫਿਰੋਜ਼ਪੁਰ ਦੇ ਗੁਰੂ ਹਰਸਹਾਇ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਪਹਿਲੀ ਪਤਨੀ ਦੇ ਵੱਲੋਂ ਦੂਜੀ ਪਤਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਆਪਣੀਆਂ ਸਾਥੀ ਮਹਿਲਾਵਾਂ ਦੇ ਨਾਲ ਰਲ ਕੇ ਉਸ ਦਾ ਬੁਰੀ ਤਰੀਕੇ ਨਾਲ ਕੁੱਟਮਾਰ ਦੂਜੀ ਪਤਨੀ ਦੇ ਨਾਲ ਕੀਤੀ ਗਈ ਹੈ। ਉਸ ਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ ਹੈ ਤੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਾਰਾਂ ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ।
ਦੱਸ
ਵਿਆਹ ਕਰਨਾ ਪੋਤਰਾ ਦਾ ਨਹੀਂ ਪਤਾ।
ਪਤਾ
ਤੂੰ ਨੌ ਵਿਆਹ ਕੇ ਲਿਆਂਦੀ, ਉਹ ਜਿੱਦੀ ਜਾਂਦੀ ਬੈਠੀ ਐ।
ਆ ਬੈਠੀ ਤੇ ਮੈਂ ਤਾਂ
ਹਾਂ, ਮੇਰੇ ਤਿੰਨ ਪੁੱਤਰ ਐ।
ਹਾਂ,
ਕਿੰਨਾ ਕਸੂਰ ਦੱਸ, ਕਿੰਨਾ ਕਸੂਰ ਹੈ?
ਸਾਡਾ ਤੇਰੇ ਸੂਰ ਪਰਮੀ ਦਾ।
ਪਰਮੀ ਦਾ ਹੈ? ਕਦੋਂ ਦੀ ਲਿਆਂਦੀ ਸੀ?
ਨਹੀਂ, ਮੈਂ ਅੱਜ ਨਹੀਂ ਲਾਉਂਦੀ।
ਕਿੰਨੇ ਦਿਨ ਹੋ ਗਏ ਤੈਨੂੰ ਕਰ ਇੱਧਰ ਮੂੰਹ ਕਰ, ਕਿੰਨੇ ਦਿਨ ਹੋ ਗਏ ਕੁੜੀ ਲਿਆਂਦੀ ਨੂੰ?
ਉਹ ਕੋਈ ਅਜੇ ਤੱਕ
ਇੱਧਰ ਮੇਰੇ ਕੋਲ ਤਾਂ ਸਮਾਨ ਸਾਰਾ ਦੱਸ, ਸਾਰਾ ਕੱਪੜੇ ਦੱਸ, ਕਿੰਨੇ ਦਿਨ ਹੋ ਗਏ ਤੇਰੇ ਘਰੇ ਆਣੀ? ਤੈਨੂੰ ਨੀ ਪਤਾ ਮੇਰੇ ਤਿੰਨ ਪੋਤਰੇ ਨੇ?
ਮੇਰੇ ਆਗੇ ਨਹੀਂ।
ਤੇ ਕਿਉਂ ਲਿਆਂਦੀ ਨੂੰ?
ਮੈਂ ਨਹੀਂ ਲਿਆਂਦੀ।
ਕਿੰਨੇ ਲਿਆਂਦੀ ਏ?
ਪਰਮੀ ਨਹੀਂ ਮੇਰੇ ਜਾਣ ਦਿੱਤਾ।
ਤੂੰ ਵੜਨ ਦਿੱਤਾ, ਰੋਟੀਆਂ ਖਵਾਈਆਂ?
ਨਹੀਂ, ਪਰਮੀ ਨਹੀਂ ਪਿਆ, ਪਰਮੀ ਨਹੀਂ ਪੀ।
ਕਿੱਥੇ ਤੇਰੀ ਨੂੰਹ ਦੱਸ, ਕਿਹੜੇ ਪਿੰਡ ਦੀ ਏ? ਕਿਹੜੇ ਪਿੰਡ ਦੀ ਏ?
ਉਹ ਨਾ ਤੋੜੋ।
ਆਇਆ ਆਇਆ, ਆ ਫੜੀ ਗਈ, ਫੜੀ ਗਈ, ਫੜੀ ਗਈ, ਆਇਆ, ਫੜੀ ਗਈ, ਆ ਫੜੀ ਗਈ, ਫੜੀ ਗਈ, ਆ ਆਇਆ।
ਕੁੜੀ ਲਿਆ ਕੇ ਬੈਠੇ ਹੋ ਸਾਰਾ ਪਰਿਵਾਰ।
ਦੱਸੋ ਕਿੰਨੂੰ ਬੁੜੀਆਂ ਲਿਆ ਕੇ ਇੱਥੇ ਰੱਖੀ ਬੈਠਾ?
ਕਿੱਥੋਂ ਆਈ? ਕਿੱਥੋਂ ਆਈ? ਛੱਡ ਬੋਲ, ਕਿੱਥੋਂ ਆਈ ਹੈ?
ਹੈਂ? ਤੂੰ ਕਿਵੇਂ ਮਾਲਕਣ ਬਣ ਗਈ?
ਦੱਸ।
ਤੂੰ ਕਿਸ ਵੀ ਵਾਸਤੇ ਆਈ ਹੈ?
ਕਿੱਥੋਂ ਆਈ ਹੈ? ਕਿਹੜੇ ਪਿੰਡ ਦੀ, ਕਿੰਨੇ ਲਿਆਂਦੀ? ਬੋਲ, ਕਿੱਥੋਂ ਆਈ? ਜੂੜਾ ਪਾਉਣ ਦਾ ਪਤਾ ਲੱਗ ਗਿਆ, ਤੁਹਾਨੂੰ ਨਹੀਂ ਪਤਾ ਜਾਂਦਾ।
ਬੁੜੀ ਐ ਠੋਕਣੀ ਹੈ ਮੈਂ।
ਬੋਲ, ਬੋਲ।
ਬੋਲ। ਇਹਨੂੰ ਗੱਡੀ ਵਿੱਚ ਥਾਣੇ ਲੈ ਚੱਲੋ।
ਥਾਣੇ ਚਲੋ, ਥਾਣੇ ਪਾਓ ਇਹਨੂੰ ਲੰਮਾ, ਚਲੋ।
ਗੱਡੀ ਮੋੜ ਥਾਣੇ ਦੇ ਵਿੱਚ, ਥਾਣੇ ਵਿੱਚ।
ਫਿਲਹਾਲ ਘਰੇਲੂ ਮਾਮਲਾ ਦੱਸਿਆ ਜਾ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿ ਰਹੀ ਸੀ ਦੂਜੀ ਪਤਨੀ, ਜਿਸ ਤੋਂ ਬਾਅਦ ਪਹਿਲੀ ਪਤਨੀ ਦੇ ਵੱਲੋਂ ਘਰ ਦੇ ਵਿੱਚ ਆ ਕੇ ਇਹ ਸਾਰਾ ਹੰਗਾਮਾ ਕੀਤਾ ਗਿਆ, ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਦੂਜੀ ਪਤਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਉਸ ਨੂੰ ਅ, ਘੜੀਸਿਆ ਗਿਆ ਵਾਲਾਂ ਤੋਂ ਫੜ ਕੇ ਤੇ ਉਸ ਦੀ ਵੀਡੀਓ ਤੱਕ ਬਣਾਈ ਗਈ ਹੈ ਤੇ ਉਸ ਨੂੰ ਕਿਡਨੈਪ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਬਿਆਨ ਸਾਹਮਣੇ ਨਹੀਂ ਆਇਆ ਤੇ ਨਾ ਹੀ ਇਹਨਾਂ ਮਹਿਲਾਵਾਂ ਦੇ ਪਤੀ ਦਾ ਬਿਆਨ ਅ, ਸਾਹਮਣੇ ਆਇਆ। ਇਹ ਘਰੇਲੂ ਮਾਮਲਾ ਦੱਸਿਆ ਜਾ ਰਿਹਾ ਤੇ ਇਹ ਵੀਡੀਓ ਫਿਰੋਜ਼ਪੁਰ ਦੇ ਗੁਰੂ ਹਰਸਹਾਇ ਦੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.